ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ajj de mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ ajj de mudde ਦੇ ਵਿੱਚ ਵਾਕਈ ਜੋ ਲਗਾਤਾਰ ਮੁੱਦਾ ਚੱਲ ਰਿਹਾ ਉਸ ਦੇ ਉੱਪਰ ਜਿਹੜੀ ਹੈ ਗੱਲਬਾਤ ਕਰਾਂਗੇ, ਕਿਉਂਕਿ Donald Trump ਸਰਕਾਰ ਵੱਲੋਂ ਯਾਨੀ ਕਿ ਅਮਰੀਕਾ ਸਰਕਾਰ ਵੱਲੋਂ ਇੱਕ ਫਰਮਾਨ ਜਿਹੜਾ ਉਹ ਬੀਤੇ ਦਿਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਜੇਕਰ ਕਿਸੇ ਸਿੱਖ ਭਾਈਚਾਰੇ ਦੇ ਨੁਮਾਇੰਦੇ ਨੇ, ਸਿੱਖ ਭਾਈਚਾਰੇ ਦੇ ਲੋਕਾਂ ਨੇ USA army ਦੇ ਵਿੱਚ ਭਰਤੀ ਹੋਣਾ, ਤਾਂ ਤੁਹਾਨੂੰ ਹੁਣ ਦਾੜ੍ਹੀ ਜਿਹੜਾ ਉਹ ਨਹੀਂ ਰੱਖਣੀ ਪੈ ਸਕਦੀ, ਕਿਉਂਕਿ ਦਾੜ੍ਹੀ ਤੋਂ ਬਗੈਰ ਜਿਹੜਾ ਤੁਸੀਂ ਉਸ ਦੇ ਉੱਪਰ ਉਸ ਆਰਮੀ ਦੇ ਵਿੱਚ ਜਿਹੜਾ ਭਰਤੀ ਹੈ ਉਹ ਹੋ ਸਕਦੇ ਹੋ। ਇਹ ਵੀ ਜਿਹੜਾ ਜ਼ਿਕਰ ਕੀਤਾ ਗਿਆ ਕਿ ਦਸਤਾਰ ਵੀ ਜਿਹੜੀ ਆ ਉਹ ਨਹੀਂ ਬੰਨੀ ਜਾ ਸਕਦੀ। ਬੇਸ਼ੱਕ ਇਸ ਫਰਮਾਨ ਨੂੰ ਲੈ ਕੇ ਸਮੁੱਚੇ ਜਗਤ ਦੇ ਵਿੱਚ, ਸਮੁੱਚੇ ਭਾਈਚਾਰੇ ਦੇ ਵਿੱਚ, ਸਿੱਖ ਜਗਤ ਦੇ ਵਿੱਚ ਜਿਹੜੀ ਹੈ ਰੋਸ ਦੀ ਜਿਹੜੀ ਲਹਿਰ ਆ ਉਹ ਲਗਾਤਾਰ ਫੈਲਦੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਹੀ ਇਹ ਫਰਮਾਨ ਜਾਰੀ ਕੀਤਾ ਗਿਆ ਤਾਂ Donald Trump ਸਰਕਾਰ ਨੇ ਇਸ ਦਾ ਜ਼ਿਕਰ ਕੀਤਾ ਕਿ ਤਕਰੀਬਨ 60 ਦਿਨਾਂ ਦੇ ਅੰਦਰ ਅੰਦਰ ਇਸ ਨੂੰ ਜਿਹੜਾ ਉਹ ਲਾਗੂ ਆ ਉਹ ਕੀਤਾ ਜਾਵੇ, ਯਾਨੀ ਕਿ 60 ਦਿਨਾਂ ਦਾ ਸਮਾਂ ਦਿੱਤਾ ਹੈ ਕਿ ਇਸ ਫਰਮਾਨ ਨੂੰ ਜਿਹੜਾ ਉਹ ਲਾਗੂ ਕਰਨ ਦੀ ਜਿਹੜੀ ਚੇਤਾਵਨੀ ਆ ਉਹ Donald Trump ਸਰਕਾਰ ਨੇ ਦਿੱਤੀ ਹੈ। ਤੇ ਹੁਣ ਵੱਡਾ ਜਿਹੜਾ ਫੈਸਲਾ ਇਹ ਲਿਆ ਗਿਆ ਕਿ ਹੁਣ ਤੁਸੀਂ USA army ਦੇ ਵਿੱਚ ਦਾੜ੍ਹੀ ਤੋਂ ਬਗੈਰ ਭਰਤੀ ਹੋ ਸਕਦੇ ਹੋ, ਕਲੀਨ ਸ਼ੇਵ ਭਰਤੀ ਹੋ ਸਕਦੇ ਹੋ ਤੇ ਨਾਲ ਹੀ ਦਸਤਾਰ ਜਿਹੜੀ ਆ ਉਹ ਨਹੀਂ ਬੰਨੀ ਹੋਣੀ ਚਾਹੀਦੀ। ਇਹ ਜਿਹੜਾ ਜ਼ਿਕਰ ਆ ਉਹ ਉਹਨਾਂ ਵੱਲੋਂ ਕੀਤਾ ਗਿਆ। ਤਾਂ ਬੜੀ ਮਾੜੀ ਗੱਲ ਹੈ ਵੀ ਇਸ ਤਰ੍ਹਾਂ ਜਿਹੜਾ ਸਿੱਖ ਭਾਈਚਾਰਾ ਨੂੰ ਜਿਹੜੀ ਹੈ ਠੇਸ ਪਹੁੰਚਾਉਣ ਦੀ ਗੱਲ ਜਿਹੜੀ ਕੀਤੀ ਗਈ ਹੈ। ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੇ ਹੋਏ ਜੋ ਚਿੰਨ੍ਹ ਨੇ, ਜਿਨ੍ਹਾਂ ਦੀ ਸਿੱਖ ਭਾਈਚਾਰੇ ਦੀ ਪਛਾਣ ਹੈ, ਕਿ ਉਸ ਤੋਂ ਬਗੈਰ ਕੀ ਆਰਮੀ ਦੇ ਵਿੱਚ ਭਰਤੀ ਨਾ ਹੋਣਾ, ਇਹ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਦੀ ਗੱਲ ਕੀਤੀ ਜਾਵੇ, ਸਾਡੇ ਧਰਮ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਜਿਹੜਾ ਕਿਤੇ ਨਾ ਕਿਤੇ ਉਹ ਠੇਸ ਹੈ ਜਿਹੜੀ ਆ ਉਹ ਪਹੁੰਚਾਈ ਹੈ। ਤਾਂ ਆਖਰਕਾਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ 2017 ਦੇ ਵਿੱਚ ਇਹ ਜਿਹੜਾ ਹੈ ਫੈਸਲਾ ਲਾਗੂ ਕੀਤਾ ਗਿਆ ਸੀ ਕਿ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਦਾੜ੍ਹੀ ਰੱਖ ਕੇ ਵੀ ਜਾ ਸਕਦੇ ਨੇ, ਦਸਤਾਰ ਬੰਨ੍ਹ ਕੇ ਵੀ ਜਾ ਸਕਦੇ ਨੇ। ਉਸ ਤੋਂ ਬਾਅਦ ਅੱਜ ਜਿਹੜਾ ਨਵਾਂ ਫੁਰਮਾਨ ਆ ਉਹ ਫਿਰ ਮੁੜ ਦੁਬਾਰਾ ਯਾਨੀ ਕਿ ਆਪ ਕਹਿ ਸਕਦੇ ਹਾਂ ਬੀਤੇ ਦਿਨ ਜਿਹੜਾ ਜਾਰੀ ਕੀਤਾ ਗਿਆ, ਤਾਂ ਉਸ ਮਾਮਲੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੋਰ ਜਿਹੜੀਆਂ ਵੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਜਾਂ ਪੰਜਾਬ ਦੀਆਂ ਵੱਖ ਸੰਸਥਾਵਾਂ ਦੇ ਆਗੂ ਨੇ ਜਾਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਤਾਂ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਚਿੱਠੀ ਲਿਖੀ ਹੈ ਤੇ ਨਾਲ ਹੀ Donald Trump ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਅਮਰੀਕਾ ਸਰਕਾਰ ਨੂੰ ਵੀ ਜਿਹੜੀ ਹੈ ਚਿੱਠੀ ਲਿਖੀ ਹੈ ਕਿ ਇਸ ਫਰਮਾਨ ਨੂੰ ਜਿਹੜਾ ਕਿਤੇ ਨਾ ਕਿਤੇ ਵਾਪਸ ਲਿਆ ਜਾਵੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਿੱਧਾ ਜਿਹੜਾ ਸਾਡੇ ਧਾਰਮਿਕ ਚਿੰਨ੍ਹਾਂ ਦੀ ਜਿਹੜੀ ਹੈ ਕਿਤੇ ਨਾ ਕਿਤੇ ਉਹ ਸਰਕਾਰ ਆ ਉਹ ਰੋਕ ਲਗਾ ਰਹੀ ਹੈ। ਜੇਕਰ ਦਾੜ੍ਹੀ ਤੇ ਕੇਸ ਦੀ ਪਛਾਣ ਨਹੀਂ ਹੋਵੇਗੀ ਫਿਰ ਉਹ ਸਿੱਖ ਕਾਹਦਾ ਹੈ। ਇਹ ਜ਼ਿਕਰ ਆ ਉਹ ਸੁਖਬੀਰ ਸਿੰਘ ਬਾਦਲ ਨੇ ਕੀਤਾ। ਸੁਖਬੀਰ ਸਿੰਘ ਬਾਦਲ ਨੇ ਚਿੱਠੀ ਦੇ ਜ਼ਰੀਏ ਜਿਹੜਾ ਸਾਰੀ ਆਪਣੀ ਜਿਹੜੀ ਹੈ ਉਹ ਜਾਣਕਾਰੀ ਹੈ ਕੇਂਦਰ ਸਰਕਾਰ ਨੂੰ ਦਿੱਤੀ ਹੈ ਤੇ ਨਾਲ ਹੀ ਉਹ ਅਮਰੀਕਾ ਸਰਕਾਰ ਨੂੰ ਜਿਹੜੀ ਚਿੱਠੀ ਆ ਉਹ ਲਿਖੀ ਹੈ। ਤਾਂ ਜਿਹਦੇ ਵਿੱਚ SGPC ਦੇ ਜਿਹੜੇ ਨੁਮਾਇੰਦੇ ਨੇ ਗੁਰਚਰਨ ਸਿੰਘ ਗਰੇਵਾਲ, ਤਾਂ ਉਸਨੇ ਖਾਸ ਤੌਰ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪਹਿਲਾਂ ਵੀ ਜਿਹੜੇ ਨੇ ਸਿੱਖ ਭਾਈਚਾਰੇ ਦੇ ਲੋਕ ਦਾੜ੍ਹੀ ਰੱਖ ਕੇ, ਦਸਤਾਰ ਬੰਨ੍ਹ ਕੇ ਜਿਹੜੇ ਨੇ ਚੰਗੀਆਂ ਚੰਗੀਆਂ ਪੋਸਟਾਂ ਤੇ ਆਰਮੀ ਦੇ ਵਿੱਚ ਭਰਤੀ ਹੋਏ ਪਏ ਨੇ। ਚੰਗਾ ਉਹਨਾਂ ਦਾ ਨਾਮ ਹੈ, ਚੰਗਾ ਉਹਨਾਂ ਦਾ ਆਧਾਰ ਹੈ, ਚੰਗਾ ਜਿਹੜਾ ਉਹ ਨਾਮ ਹੈ ਉਹ ਆਪਣੇ ਖਿੱਤੇ ਦੇ ਵਿੱਚ ਜਿਹੜੇ ਨੇ ਉਹ ਕਮਾ ਚੁੱਕੇ ਨੇ। ਇਸ ਤਰ੍ਹਾਂ ਜਿਹੜਾ ਕਹਿ ਸਕਦੇ ਹਾਂ ਕਿ ਅਮਰੀਕਾ ਸਰਕਾਰ ਵੱਲੋਂ ਕਰਨਾ ਸਰਾਸਰ ਗਲਤ ਹੈ। ਸੋ ਸਾਡੇ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਨੂੰ, ਸਿੱਖ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਠੇਸ ਪਹੁੰਚਾਈ ਜਾ ਰਹੀ ਹੈ। ਸੋ ਮੁੜ ਦੁਬਾਰਾ ਇਸ ਤੇ ਵਿਚਾਰ ਕਰਨੀ ਚਾਹੀਦੀ ਹੈ, ਇਸ ਫੈਸਲੇ ਨੂੰ ਜਿਹੜਾ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ ਹੈ। ਗੁਰਚਰਨ ਸਿੰਘ ਗਰੇਵਾਲ ਜੋ ਕਿ SGPC ਦੇ ਨੁਮਾਇੰਦੇ ਨੇ, ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਕਿ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜ੍ਹੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ, ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੁੱਢਲਾ ਅਸਰ ਜਿਹੜਾ ਵਾ ਉਹ ਸਿੱਖਾਂ ਤੇ ਪਏਗਾ, ਮੁਸਲਮਾਨਾਂ ਤੇ ਜਾਂ ਯਹੂਦੀ ਲੋਕਾਂ ਤੇ ਪਏਗਾ। ਇਹ ਖਬਰ ਬਹੁਤ ਮਾੜੀ ਆ, ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ, ਕਿਉਂਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼, ਜਿਹੜਾ ਕਿ ਕਿਸੇ ਵੀ ਧਰਮ ਦੇ ਅਕੀਦੇ ਨੂੰ, ਉਹਦੀ ਮਰਜ਼ਾਦਾ ਨੂੰ, ਉਹਦਾ ਸਨਮਾਨ ਦੇਣਾ ਬਣਦਾ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਸਖਤ ਨੋਟਿਸ ਲਵਾਂਗੇ। ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਸ ਦੇ ਅਸਲ ਜਾਣਕਾਰੀ ਜ਼ਰੂਰ ਲਵਾਂਗੇ, ਜਿਹਦੇ ਵਿੱਚ ਜਿਹੜੀ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਜੇ ਕਿਸੇ ਨੂੰ ਕੋਈ ਲੋੜ ਪਵੇ ਤਾਂ ਉਹ ਆਪਣੀ ਜਿਹੜੀ ਹੈ ਚਾਰਾਜੋਈ ਕਰ ਸਕਦਾ, ਇਸ ਦੇ ਉੱਤੇ ਟਿੱਪਣੀ ਕਰ ਸਕਦਾ। ਪਰ ਉਹਦੇ ਬਾਵਜੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿਜ਼ਾਮ ਆਇਆ, ਉਸ ਦੇ ਵੱਲੋਂ ਪੰਜਾਬ ਦੇ ਡਿਪੋਰਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦਿੱਤੀਆਂ, ਹੱਥਕੜੀਆਂ, ਇੱਥੋਂ ਤੱਕ ਕਿ ਬੜੀ ਉਮਰ ਦਰਾਜ਼ ਮਾਤਾ ਜਿਹਨੂੰ ਡਿਪੋਰਟ ਕੀਤਾ ਗਿਆ ਹੱਥਕੜੀਆਂ ਲਾ ਕੇ, ਇਸ ਤਰ੍ਹਾਂ ਦੀਆਂ ਖਬਰਾਂ, ਉੱਥੋਂ ਦੇ ਟਰੱਕ ਡਰਾਈਵਰਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਤਕਰਾ, ਇਹ ਮਾੜੀਆਂ ਖਬਰਾਂ ਨੇ। ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ, ਉਹ ਕਿਸੇ ਵੀ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ, ਉਹ ਭਾਵੇਂ ਕਿਤੇ ਵੀ ਥਾਂ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ, ਕਿਉਂਕਿ ਜਿੰਨੇ ਵੀ ਲੋਕ ਉੱਥੇ ਵਸ ਰਹੇ ਨੇ, ਭਾਵੇਂ ਸਿੱਖ ਨੇ, ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ, ਉੱਥੇ ਉਹਨਾਂ ਦਾ ਬੜਾ ਸਤਿਕਾਰ ਚਾਲ ਚੱਲਣਾ। ਸੋ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾਵਾਂ ਦੇ ਨਾਲ ਤਾਲਮੇਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ।
ਸੋ ਬਿਲਕੁਲ ਗੁਰਚਰਨ ਸਿੰਘ ਗਰੇਵਾਲ ਨੇ ਵੀ ਜਿਹੜਾ ਕਿਤੇ ਨਾ ਕਿਤੇ ਜ਼ਿਕਰ ਕੀਤਾ, ਤਾਂ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਹੈ ਅਮਰੀਕਾ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰ ਰਹੀ ਹੈ, ਤਾਂ ਜੋ ਕਿ ਅਜਿਹਾ ਫੈਸਲਾ ਜਿਹੜਾ ਵਾਪਸ ਲਿਆ ਜਾਵੇ, ਕਿਉਂਕਿ ਇਹ ਅੱਜ ਨਹੀਂ, 2017 ਤੋਂ ਪਿਛਲੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਉੱਥੇ ਭਰਤੀ ਵੀ ਹੋ ਰਹੇ ਨੇ, ਚੰਗਾ ਨਾਮ ਵੀ ਕਮਾ ਰਹੇ ਨੇ, ਕਿਉਂਕਿ ਅੱਧ ਤੋਂ ਜ਼ਿਆਦਾ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਅਮਰੀਕਾ ਦੇ ਵਿੱਚ ਵਸੇ ਹੋਏ ਨੇ ਤੇ ਚੰਗੀ ਜਿਹੜੀ ਆਪਣੀ ਛਵੀ ਆ ਉਹ ਬਣਾ ਚੁੱਕੇ ਨੇ, ਚੰਗਾ ਕਾਰੋਬਾਰ ਕਰ ਚੁੱਕੇ ਨੇ, ਚੰਗਾ ਆਧਾਰ ਬਣਾ ਚੁੱਕੇ ਨੇ, ਚੰਗਾ ਨਾਮ ਕਮਾ ਚੁੱਕੇ ਨੇ। ਪਰ ਇਸ ਤਰ੍ਹਾਂ ਦਾ ਫਰਮਾਨ ਜਿਹੜਾ ਜਾਰੀ ਕਰਨਾ ਸਰਾਸਰ ਗਲਤ ਹੈ। ਤਾਂ ਇਸ ਦੀ ਸਖਤ ਜਿਹੜੀ ਹੈ ਨਿੰਦਾ ਉਹ ਗੁਰਚਰਨ ਸਿੰਘ ਗਰੇਵਾਲ ਨੇ ਕੀਤੀ ਹੈ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਤਾਂ ਉਹਨਾਂ ਨੇ ਵੀ ਜਿਹੜਾ ਕੇਂਦਰ ਸਰਕਾਰ ਨੂੰ ਵੀ ਚਿੱਠੀ ਲਿਖੀ ਹੈ ਤੇ ਨਾਲ ਉਹਨਾਂ ਨੇ ਜ਼ਿਕਰ ਵੀ ਕੀਤਾ, ਜਿਹਦੇ ਵਿੱਚੋਂ ਖਾਸ ਤੌਰ ਤੇ ਐਮਪੀ ਜਿਹੜੇ ਕਿ ਮਾਲਵਿੰਦਰ ਸਿੰਘ ਕੰਗ, ਤਾਂ ਉਹਨਾਂ ਨੇ ਵੀ ਇਸ ਜੋ ਫਰਮਾਨ ਜਾਰੀ ਕੀਤਾ ਗਿਆ ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਦਾੜ੍ਹੀ ਰੱਖ ਕੇ ਜਾਂ ਫਿਰ ਦਸਤਾਰ ਬੰਨ੍ਹ ਕੇ ਉਹ ਉਸ ਆਰਮੀ ਦੇ ਵਿੱਚ ਜਿਹੜਾ ਭਰਤੀ ਨਹੀਂ ਹੋ ਸਕਦੇ, ਅਮਰੀਕਾ ਦੇ ਵਿੱਚ ਜਿਹੜੇ ਫੌਜ ਦੇ ਵਿੱਚ ਉਹ ਭਰਤੀ ਜਿਹੜੇ ਨੇ ਉਹ ਨਹੀਂ ਹੋ ਸਕਦੇ। ਬੇਸ਼ੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਹੁਣ ਤੱਕ ਜੇਕਰ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਅਜਿਹੇ ਸਿੱਖ ਭਾਈਚਾਰੇ ਦੇ ਲੋਕ ਨੇ ਜਿਹੜੇ ਪਹਿਲਾਂ ਭਰਤੀ ਹੋ ਚੁੱਕੇ ਨੇ, ਤਾਂ ਉਹਨਾਂ ਨੇ ਚੰਗਾ ਜਿਹੜਾ ਨਾਮ ਆਪਣਾ ਕਮਾਇਆ। ਤਾਂ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਤਾਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਨੂੰ ਚਿੱਠੀ ਦੇ ਜ਼ਰੀਏ ਵੀ ਉਹ ਅਮਰੀਕਾ ਸਰਕਾਰ ਦੇ ਨਾਲ ਗੱਲਬਾਤ ਕਰੇ, ਕੇਂਦਰ ਸਰਕਾਰ ਅਮਰੀਕਾ ਸਰਕਾਰ ਦੇ ਨਾਲ ਗੱਲਬਾਤ ਕਰਕੇ ਇਸ ਫਰਮਾਨ ਨੂੰ ਜਿਹੜਾ ਉਹ ਵਾਪਸ ਲਿਆ ਜਾਵੇ, ਤਾਂ ਜੋ ਕਿ ਇਸ ਜੋ 60 ਦਿਨਾਂ ਦਾ ਜ਼ਿਕਰ ਕੀਤਾ ਗਿਆ ਕਿ 60 ਦਿਨਾਂ ਦੇ ਅੰਦਰ ਅੰਦਰ ਲਾਗੂ ਹੋਣਾ ਚਾਹੀਦਾ, ਤਾਂ ਉਹ ਫਰਮਾਨ ਜਿਹੜਾ ਕਿਤੇ ਨਾ ਕਿਤੇ ਵਾਪਿਸ ਹੋਣਾ ਚਾਹੀਦਾ। ਸੋ ਮਾਲਵਿੰਦਰ ਸਿੰਘ ਕੰਗ ਐਮਪੀ ਨੇ, ਤਾਂ ਉਹਨਾਂ ਨੇ ਹੋਰ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਅਮਰੀਕਨ ਸਰਕਾਰ ਵੱਲੋਂ ਸਿੱਖ ਫੌਜੀਆਂ ਨੂੰ ਲੈ ਕੇ ਜਿਹੜੀਆਂ ਨਵੀਆਂ ਇੰਸਟਰਕਸ਼ਨ ਜਾਰੀ ਹੋਈਆਂ, ਜਿਹਦੇ 'ਚ ਖਾਸ ਕਰ ਦਾੜ੍ਹੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ, ਅਸੀਂ ਇਹਨੂੰ ਕੰਡੈਮ ਕਰਦੇ ਹਾਂ, ਇਹਨੂੰ ਨਿਖੇਧੀ ਕਰਦੇ ਹਾਂ, ਕਿਉਂਕਿ ਸਿੱਖਾਂ ਵਾਸਤੇ ਸਿੱਖ ਸਰੂਪ, ਖਾਸ ਕਰ ਜਿਹੜੇ ਕੇਸ ਹੈ, ਉਹ ਧਾਰਮਿਕ ਪਹਿਚਾਣ ਦਾ ਜਿਹੜਾ ਹੈ ਚਿੰਨ੍ਹ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ। ਸਾਡੀ ਅਲੱਗ ਜਿਹੜੀ ਪਛਾਣ ਹੈ, ਵੱਖਰੀ ਪਛਾਣ ਦਾ ਪ੍ਰਤੀਕ ਹੈ। ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਅਮਰੀਕਨ ਗਵਰਨਮੈਂਟ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਨਵੇਂ ਨਿਰਦੇਸ਼ ਹੈ, ਡਾਇਰੈਕਸ਼ਨ ਹੈ, ਜਿਹਦੇ 'ਚ ਦਾੜ੍ਹੀ ਕੇਸ ਕੱਟਣ ਦੀ ਪਾਬੰਦੀ ਜਿਹੜੀ ਕੱਟਣ ਦੀ ਡਾਇਰੈਕਸ਼ਨ ਦਿੱਤੀ ਹੈ, ਖਾਸ ਕਰ ਸਿੱਖ ਫੌਜੀਆਂ ਨੂੰ, ਉਹ ਫੌਜੀ ਜਿਹੜੇ ਹਮੇਸ਼ਾ ਈਵਨ ਜਿਹੜੇ ਵਰਲਡ ਵਾਰ ਵੀ ਹੋਏ, ਉਹਦੇ 'ਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ। ਤੋ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ ਔਰ ਅਮਰੀਕਨ ਗਵਰਨਮੈਂਟ ਦੇ ਇਸ ਫੈਸਲੇ ਤੇ ਜਿਹੜਾ ਹੈ ਉਹਨੂੰ ਵਾਪਸ ਲੈਣ ਦੀ ਜਿਹੜੀ ਹੈ ਉਹ ਗੁਜ਼ਾਰਿਸ਼ ਕਰਨੀ ਚਾਹੀਦੀ ਹੈ।
ਸੋ ਬਿਲਕੁਲ ਮਾਲਵਿੰਦਰ ਸਿੰਘ ਕੰਗ ਜੋ ਕਿ ਆਮ ਆਦਮੀ ਪਾਰਟੀ ਦੇ ਐਮਪੀ ਸਾਹਿਬਾਨ ਨੇ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਉਹ ਵੀ ਖੁਦ ਆਪ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ, ਕਿਉਂਕਿ ਸਾਨੂੰ ਸਾਡੀ ਪਛਾਣ ਹੀ ਜਿਹੜੀ ਹੈ ਦਾੜ੍ਹੀ ਤੋਂ ਹੈ, ਕੇਸ ਤੋਂ ਹੈ ਤੇ ਦਸਤਾਰ ਤੋਂ ਹੈ, ਕਿਉਂਕਿ ਜੇਕਰ ਦਾੜ੍ਹੀ ਤੇ ਕੇਸ ਤੇ ਦਸਤਾਰ ਨਹੀਂ ਹੋਵੇਗੀ ਤਾਂ ਸਾਡੀ ਸਿੱਖਾਂ ਦੀ ਪਛਾਣ ਕੀ ਰਹਿ ਜਾਵੇਗੀ। ਇਸ ਗੱਲ ਦਾ ਜਿਹੜਾ ਜ਼ਿਕਰ ਆ ਉਹਨਾਂ ਨੇ ਕੀਤਾ। ਅੱਜ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਤੇ ਨਾਲ ਮੌਜੂਦਾ ਐਮਐਲਏ ਇੰਦਰਬੀਰ ਸਿੰਘ ਨਿੱਝਰ, ਤਾਂ ਉਹਨਾਂ ਨੇ ਵੀ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਉਹ ਵੀ ਆਪ ਵੀ ਗੁਰਸਿੱਖ ਚਿਹਰੇ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਲਦ ਜਿਹੜਾ ਉਹ ਇਸ ਮਾਮਲੇ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਦੇ ਨਾਲ ਜਿਹੜਾ ਚਿੱਠੀ ਵੀ ਲਿਖਾਂਗੇ, ਰਾਬਤਾ ਵੀ ਜਿਹੜਾ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਫਰਮਾਨ ਨੂੰ ਜਿਹੜਾ, ਕਿਉਂਕਿ ਸਾਡੇ ਅਮਰੀਕਾ ਦੇ ਵਿੱਚ ਬਹੁਤ ਗਿਣਤੀ ਜਿਹੜੀ ਭਾਈਚਾਰੇ ਦੇ ਲੋਕ ਨੇ, ਉਹ ਸਿੱਖ ਭਾਈਚਾਰੇ ਦੇ ਲੋਕ ਉੱਥੇ ਵਸੇ ਹੋਏ ਨੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮਸਲੇ ਨੂੰ ਜਿਹੜਾ ਕੇਂਦਰ ਸਰਕਾਰ ਤੱਕ ਪਹੁੰਚਾਉਣਾ ਚਾਹੀਦਾ, ਤਾਂ ਜੋ ਕਿ ਕੇਂਦਰ ਸਰਕਾਰ ਅਮਰੀਕਾ ਸਰਕਾਰ ਤੱਕ ਜਿਹੜੀ ਹੈ ਉਹ ਜ਼ੋਰ ਪਾ ਸਕੇ, ਤਾਂ ਜੋ ਕਿ ਅਜਿਹਾ ਜਿਹੜਾ ਫੈਸਲਾ ਉਹ ਮੁੜ ਵਾਪਸ ਹੋ ਸਕੇ। ਸੋ ਇੰਦਰਬੀਰ ਸਿੰਘ ਨਿੱਝਰ ਨੇ ਕੀ ਕੁਝ ਕਿਹਾ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਇੱਕ ਬੜਾ ਮੰਦਭਾਗਾ ਫੈਸਲਾ ਲਿਆ ਅਮਰੀਕਨ ਸਰਕਾਰ ਨੇ। ਜਿਹੜੇ ਉਹਨਾਂ ਦੇ ਡਿਫੈਂਸ ਸੈਕਟਰੀ ਆਫ ਵਾਰ ਨੇ ਪੀਟ ਹੈਗਸੈਥ, ਉਹਨਾਂ ਨੇ 30 ਤਰੀਕ ਨੂੰ ਇਹ ਬਿਆਨ ਦਿੱਤਾ ਹੈ ਕਿ ਜਿੰਨੇ ਵੀ ਅਮਰੀਕਨ ਫੌਜ ਵਿੱਚ ਸੈਨਿਕ ਭਰਤੀ ਨੇ, ਉਹ ਜਿਹੜੇ ਦਾੜ੍ਹੀ ਹੈ ਉਹ ਨਹੀਂ ਰੱਖ ਸਕਣਗੇ। ਸੋ ਇਹ ਬਹੁਤ ਮੰਦਭਾਗਾ ਉਹਨਾਂ ਦਾ ਫੈਸਲਾ ਹੈ, ਕਿਉਂਕਿ ਸਿੱਖਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਯੁੱਧਾਂ ਦੇ ਨਾਲ 2017 'ਚ ਇਹ ਹੱਕ ਲਿਆ ਸੀਗਾ ਕਿ ਅਸੀਂ ਆਪਣੀ ਦਾੜ੍ਹੀ ਜਿਹੜੀ ਹੈ ਉਹ ਰੱਖ ਸਕਦੇ ਹਾਂ। ਔਰ ਜੇ ਇਹ ਫੈਸਲਾ ਲੈਂਦੇ ਨੇ ਤੇ ਫਿਰ ਸਿੱਖਾਂ ਵਾਸਤੇ ਤੇ ਅਮਰੀਕਨ ਆਰਮੀ 'ਚ ਬਿਲਕੁਲ ਅੰਦਰ ਜਾਣਾ ਔਖਾ ਹੋ ਜਾਏਗਾ, ਕਿਉਂਕਿ ਦਾੜ੍ਹੀ ਕਟਾਉਣ ਦਾ ਮਤਲਬ ਹੈ ਕਿ ਉਹ ਫਿਰ ਉਹ ਬੰਦਾ ਸਿੱਖ ਨਹੀਂ ਰਹੇਗਾ। ਔਰ ਇਹਨਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ, ਅਮਰੀਕਨਾਂ ਨੂੰ ਬਿਲਕੁਲ ਨਹੀਂ ਭੁੱਲਣਾ ਚਾਹੀਦਾ, ਇੰਗਲੈਂਡ ਵਾਲਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਪਹਿਲੀ ਔਰ ਦੂਜੀ ਮਹਾਯੁੱਧ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹ ਲੱਖਾਂ ਦੀ ਤਾਦਾਦ ਜਾ ਕੇ ਉਹਨਾਂ ਲੜਾਈ ਲੜੀ। ਔਰ ਜਿਹੜੀ ਲੜਾਈ, ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਦੀ ਲੜਾਈ ਸੀਗੀ, ਉਹ ਅਸੀਂ ਲੜੀ ਔਰ ਇਹਨੂੰ ਜਿੱਤ ਪ੍ਰਾਪਤ ਕਰਕੇ ਦਿੱਤੀ। ਉਦੋਂ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਸਾਡੇ ਸਿੱਖ ਦੇ ਸਿਰ 'ਤੇ ਪੱਗਾਂ ਬੰਨ੍ਹਣ ਦਾ ਅਤੇ ਦਾੜ੍ਹੀ ਰੱਖਣ ਦਾ, ਅਤੇ ਹੁਣ ਇਹ ਅਚਾਨਕ ਇਹ ਕਿਉਂ ਇਹਨਾਂ ਨੂੰ ਇਤਰਾਜ਼ ਆ ਗਿਆ, ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜੀ ਰਾਈਟ ਵਿੰਗ ਪੋਲੀਟਿਕਸ ਚੱਲਣ ਡਈ ਹੈ, ਪੂਰੀ ਦੁਨੀਆ 'ਚ ਹੀ ਪ੍ਰਫੁੱਲਤ ਹੋ ਰਹੀ ਹੈ, ਹਿੰਦੁਸਤਾਨ 'ਚ ਵੀ ਇਹਦਾ ਆ ਰਿਹਾ ਛਾਪ ਸਾਡੇ 'ਤੇ ਆ ਰਿਹਾ। ਅਤੇ ਇਹ ਮੈਂ ਇਹੀ ਚਾਹੁੰਦਾ ਕਿ ਇਸ ਗੱਲ ਨੂੰ ਅਸੀਂ ਸਾਰੇ ਨਿਖੇਧੀ ਕਰੀਏ ਔਰ ਮੇਰੀ ਅਮਰੀਕਨ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਇਸ ਫੈਸਲੇ ਨੂੰ ਵਾਪਸ ਲੈਣ ਔਰ ਹਿੰਦੁਸਤਾਨ ਦੀ ਸਰਕਾਰ ਨੂੰ, ਸਾਡੀ ਜਿਹੜੀ ਇੰਡੀਅਨ ਗੌਰਮੈਂਟ ਹੈ, ਉਹਨੂੰ ਵੀ ਮੇਰੀ ਰਿਕੁਐਸਟ ਹੈ ਕਿ ਇਸ ਫੈਸਲੇ ਨੂੰ ਵਾਪਸ ਕਰਾਉਣ ਵਾਸਤੇ ਟੌਪ ਦੇ ਲੈਵਲ 'ਤੇ ਜਾ ਕੇ ਇਹ ਵਿਚਾਰ ਵਟਾਂਦਰਾ ਕੀਤਾ ਜਾਵੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਕਿ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਨੇ ਤੇ ਨਾਲ ਹੀ ਮੌਜੂਦਾ ਐਮਐਲਏ ਨੇ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਸ ਗੱਲ ਦੇ ਉੱਪਰ ਕੇਂਦਰ ਸਰਕਾਰ ਦੇ ਉੱਪਰ ਜ਼ੋਰ ਪਾਉਣਾ ਚਾਹੀਦਾ। ਤੇ ਦੂਜੇ ਪਾਸੇ ਹੁਣ ਜੇਕਰ ਫੈਸਲਾ ਨਹੀਂ ਹੁੰਦਾ ਜਾਂ ਫਿਰ ਇਸ ਕਹਿ ਸਕਦੇ ਹਾਂ ਕਿ ਫਰਮਾਨ ਨੂੰ ਜਿਹੜਾ ਵਾਪਸ ਨਹੀਂ ਲਿਆ ਜਾਂਦਾ, ਤਾਂ ਫਿਰ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਹੁਣ ਜਾਂ ਫਿਰ ਧਰਮ ਤੇ ਕੈਰੀਅਰ ਚੋਂ ਇੱਕ ਦੀ ਜਿਹੜੀ ਆ ਉਹ ਚੋਣ ਕਰਨੀ ਪਵੇਗੀ, ਜਾਂ ਫਿਰ ਤੁਸੀਂ ਧਰਮ ਨੂੰ ਅਪਣਾਉਣਾ ਪਵੇਗਾ ਜਾਂ ਫਿਰ ਤੁਸੀਂ ਆਪਣਾ ਕੈਰੀਅਰ ਦੇਖਣਾ ਪਵੇਗਾ। ਇਹ ਦੋਨਾਂ ਦੇ ਵਿੱਚੋਂ ਤੁਸੀਂ ਜਿਹੜੀ ਚੋਣ ਆ ਹੁਣ ਕਰਨੀ ਆ। ਬੇਸ਼ੱਕ ਫਰਮਾਨ ਜਿਹੜਾ ਉਹ ਜਾਰੀ ਜਿਹੜਾ ਕਰ ਦਿੱਤਾ ਗਿਆ ਹੈ, ਅਮਰੀਕਾ ਸਰਕਾਰ ਨੇ ਇਸ ਗੱਲ ਦਾ ਵੀ ਜ਼ਿਕਰ ਕਰਤਾ ਗਿਆ ਕਿ ਹੁਣ ਤੁਸੀਂ ਕਲੀਨ ਸ਼ੇਪ ਜਿਹੜੇ ਨੇ ਉਹ ਭਰਤੀ ਹੋ ਸਕਦੇ ਹੋ, ਦਾੜ੍ਹੀ ਰੱਖ ਕੇ ਜਿਹੜਾ ਤੁਸੀਂ ਉਸ ਆਰਮੀ ਦੇ ਵਿੱਚ ਭਰਤੀ ਨਹੀਂ ਹੋ ਸਕਦੇ। ਇਸ ਗੱਲ ਦਾ ਜਿਹੜਾ ਅਮਰੀਕਾ ਸਰਕਾਰ ਯਾਨੀ ਕਿ Donald Trump ਸਰਕਾਰ ਨੇ ਫਰਮਾਨ ਜਿਹੜਾ ਜਾਰੀ ਕੀਤਾ, ਪਰ ਵਿਰੋਧ ਬਹੁਤ ਹੋ ਰਿਹਾ। ਵਿਰੋਧ ਹੋਣ ਤੋਂ ਬਾਅਦ ਕੀ ਵਾਕਈ ਅਮਰੀਕਾ ਸਰਕਾਰ ਇਸ ਨੂੰ ਫੈਸਲੇ ਨੂੰ ਵਾਪਸ ਲਵੇਗੀ ਜਾਂ ਫਿਰ ਅੱਗੇ ਕੀ ਨਵਾਂ ਫਰਮਾਨ ਜਾਰੀ ਹੁੰਦਾ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ ajj de mudde ਦੇ ਵਿੱਚ ਇਸੇ ਸਮੇਂ ਜਿਹੜਾ ਰਿਪੋਰਟ ਆ ਉਹ ਦੁਬਾਰਾ ਜਿਹੜੀ ਹੈ ਨਸ਼ਰ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।